ਅਸੀਂ ਪਹੁੰਚੇ ਹਾਂ ਜੀ ਵਾਰਡ ਨੰਬਰ 11 ਦੇ ਵਿੱਚ, ਜਿੱਥੇ ਕਿ ਆ ਮੀਟ ਮਾਰਕੀਟ ਹੈ। ਮੀਟ ਮਾਰਕੀਟ ਦੇ ਬਾਹਰ ਦਾ ਹਾਲ ਦੇਖ ਲਓ, ਐਂ ਲੱਗਦਾ ਜਿਵੇਂ ਪੂਰੇ ਸ਼ਹਿਰ ਦਾ ਕੂੜਾ ਇੱਥੇ ਹੀ ਸੁੱਟਿਆ ਜਾ ਰਿਹਾ। ਨਾਲ ਹੀ ਅੰਬੇਦਕਰ ਭਵਨ ਹੈ, ਨਾਲ ਹੀ ਗੁਰਦੁਆਰਾ ਸਾਹਿਬ ਨੇ। ਤੇ ਆਹ ਹਾਲ ਦੇਖ ਲਓ, ਜਿਹਨੇ ਅੰਬੇਦਕਰ ਭਵਨ ਆਉਣਾ ਹੋਵੇ, ਉਹਦੇ ਬਾਹਰ ਕੂੜੇ ਦਾ ਹਾਲ ਦੇਖ ਲਓ। ਤੇ ਆਹ ਦੇਖੋ ਜੀ, ਮੀਟ ਮਾਰਕੀਟ ਤੋਂ ਪਹਿਲਾਂ ਬਾਬਾ ਗੁਰਦੁਆਰਾ ਬਚਿੱਤਰ ਸਾਹਿਬ ਜੀ, ਤੇ ਨਾਲ ਇਹ ਹੈਗਾ ਮੁੱਢਲਾ ਸਿਹਤ ਕੇਂਦਰ। ਆਹ ਰਸਤਾ ਜਾ ਰਿਹਾ ਜੀ ਤੁਹਾਡੇ ਮੀਟ ਮਾਰਕੀਟ ਨੂੰ, ਤੇ ਨਾਲ ਇਹ ਹੈਗਾ ਅੰਬੇਦਕਰ ਭਵਨ, ਤੇ ਆ ਗਈ ਸਕੂਲ ਦੀ ਇਮਾਰਤ, ਜਿੱਥੇ ਕਿ ਗੰਦ ਸੁੱਟਿਆ ਜਾ ਰਿਹਾ ਹੈ। ਸਾਡੇ ਵਿੱਚ ਮੌਜੂਦ ਨੇ ਵਾਰਡ ਨੰਬਰ 11 ਦੇ ਸੂਝਵਾਨ ਤੇ ਪੜ੍ਹੇ ਲਿਖੇ ਸਮਾਜ ਸੇਵੀ ਰਾਜ ਲਖੀਆ। ਰਾਜ ਲਖੀਆ ਜੀ, ਤੁਹਾਡਾ ਸਵਾਗਤ ਹੈ JC News 'ਚ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਇਹ ਜਿਹੜੀਆਂ ਫੋਟੋਆਂ ਤੁਸੀਂ ਵੀਡੀਓ ਬਣਾਈ ਹੈ, ਇਹਦਾ ਹਾਲ ਦੇਖ ਲਿਓ ਕਿੰਨਾ ਬੁਰਾ ਹੈ ਜੀ। ਇਹ ਸਾਡੇ ਘਰ ਨੇ ਜੀ। ਇਸ ਕੂੜੇ ਦੇ ਕਾਰਨ ਮੇਨ ਜਿਹੜੀ ਸੀਵਰੇਜ ਦੀ ਲਾਈਨ ਆ, ਉਹ ਬਲੌਕ ਹੋ ਗਈ। ਪਾਣੀ ਸਾਰਾ ਓਵਰਫਲੋ ਹੋ ਕੇ ਉਹ ਜਗ੍ਹਾ ਦੇ ਉੱਤੇ ਪਾਣੀ ਸਾਰਾ ਓਵਰਫਲੋ ਹੋ ਕੇ ਜਾਮ ਹੋ ਗਿਆ ਜੀ ਉੱਥੇ ਸੀਵਰ ਵਾਲਾ ਢੱਕਣ।
ਅੱਛਾ ਜੀ।
ਚੈਂਬਰ, ਪਾਣੀ ਸਾਰਾ ਓਵਰਫਲੋ ਹੋ ਕੇ ਆਹ ਨਿਕਲਦਾ ਜੀ ਸਾਡੇ ਘਰਾਂ ਕੋਲ।
ਠੀਕ ਹੈ ਜੀ। ਹਾਂਜੀ, ਦਿਖਾਈ ਦੇ ਰਿਹਾ ਜੀ।
ਇਹ ਘਰਾਂ ਤੋਂ ਹੁੰਦਾ ਹੋਇਆ ਇੱਧਰ ਚਲੇ ਜਾਣਾ ਜੀ ਸਾਰਾ, ਇੱਧਰਲੇ ਪਾਸੇ ਚਲੇ ਜਾਏਗਾ ਜੀ। ਇੱਥੋਂ ਤੋਂ ਹੁੰਦਾ ਹੋਇਆ ਧਰਮਸ਼ਾਲਾ ਤੱਕ ਸਾਰੇ ਸੀਵਰ ਬਲੌਕ ਹੋਏ ਪਏ ਆ ਜੀ। ਔਰ ਇੰਨੀ ਕੁ ਜ਼ਿਆਦਾ ਸਮੈਲ ਆ ਰਹੀ ਹੈ, ਜਿਸ ਟਾਈਮ ਹਵਾ ਚੱਲਦੀ ਹੈ, ਹੁਣ ਥੋੜ੍ਹੀ ਦੇਰ 'ਚ ਹਵਾ ਸ਼ੁਰੂ ਹੋ ਜਾਣੀ ਹੈ, ਧੁੱਪ ਦੇ ਨਾਲ ਇੰਨੀ ਕੁ ਸਮੈਲ ਆਣੀ ਹੈ ਕਿ ਤੁਸੀਂ ਖੜ੍ਹ ਨਹੀਂ ਸਕਦੇ। ਅਸੀਂ ਬਹੁਤ ਵਾਰ ਮੰਗ ਵੀ ਕਰ ਲਈ, WhatsApp ਵੀ ਕਰ ਲਏ ਗਰੁੱਪਾਂ ਦੇ ਵਿੱਚ, ਈਓ ਸਾਹਿਬ ਨੂੰ ਮੰਗ ਪੱਤਰ ਵੀ ਦੇ ਦਿੱਤੇ, ਪ੍ਰਧਾਨ ਸਾਹਿਬ ਨੂੰ ਵੀ ਬੜੀ ਬੇਨਤੀਆਂ ਕਰ ਲਈਆਂ, ਪਰ ਜਿਹੜੀ ਸਮੱਸਿਆ ਹੈ ਐਜ਼ it is ਹੀ ਪਈ ਹੈ ਜੀ, ਕੋਈ ਸੁਣਵਾਈ ਨਹੀਂ ਹੈ। ਨਾਲ ਹੀ ਆਮ ਆਦਮੀ ਪਾਰਟੀ ਦਾ ਕਲੀਨਿਕ ਹੈ ਜੀ, ਮੁਹੱਲਾ ਕਲੀਨਿਕ ਹੈ, ਜਿਹੜਾ ਮਾਨ ਸਾਹਿਬ ਨੇ ਗਰੀਬ ਬੰਦਿਆਂ ਦੇ ਲਈ ਖੋਲ੍ਹਿਆ ਸੀ। ਉਹਦੇ ਨਾਲ ਗੁਰਦੁਆਰਾ ਬਾਬਾ ਬਚਿੱਤਰ ਸਿੰਘ ਜੀ ਹੈ ਜੀ, ਨਾਲ ਹੀ 10 ਮਿੰਟ, 10 ਕਦਮ ਦੀ ਦੂਰੀ ਤੇ ਅੰਬੇਡਕਰ ਭਵਨ ਹੈ ਜੀ। ਇਹ ਮੇਨ ਰਸਤਾ ਸਬਜ਼ੀ ਮੰਡੀ ਨੂੰ ਜਾ ਰਿਹਾ ਹੈ ਜੀ, ਰਾਮ ਸ਼ਰਨ ਆਸ਼ਰਮ ਨੂੰ ਜਾ ਰਿਹਾ ਹੈ, SD public school ਤੇ ਬਹੁਤ ਹੀ ਸਾਰੇ ਵੱਡੀਆਂ ਵੱਡੀਆਂ ਜਿਹੜੀਆਂ ਦੁਕਾਨਾਂ ਨੇ, ਵਪਾਰਿਕ ਸੰਸਥਾਨ ਨੇ, ਉਹ ਸਾਰੇ ਇੱਧਰ ਆ ਗਏ ਜੀ। ਮੇਨ ਰਸਤਾ ਕਮੇਟੀ ਨੂੰ ਜਾਣ ਦਾ ਮੇਨ ਰਸਤਾ ਹੈ ਜੀ, ਪੁਲਿਸ ਸਟੇਸ਼ਨ ਜਾਣ ਦਾ ਮੇਨ ਰਸਤਾ, ਡੀਸੀ ਸਾਹਿਬ ਕੋਲ ਜਾਣਾ ਹੋਵੇ, ਏਡੀਸੀ ਸਾਹਿਬ ਕੋਲ, ਉਹ ਮੇਨ ਰਸਤਾ, ਕੋਰਟ ਕੰਪਲੈਕਸ ਨੂੰ ਜਾਣ ਵਾਲਾ ਰਸਤਾ, ਪਰ ਇੱਥੇ ਕੋਈ ਲੰਘਦਾ ਹੀ ਨਹੀਂ ਹੈ। ਕਾਰਨ ਨਾ ਤਾਂ ਰਾਹ ਆ ਔਰ ਸਮੈਲ ਇੰਨੀ ਮਾਰਦਾ ਹੈ ਕਿ ਆਮ ਬੰਦੇ ਦਾ ਇੱਥੋਂ ਲੰਘਣਾ, ਇੱਥੇ ਖੜ੍ਹਨਾ ਬਹੁਤ ਮੁਸ਼ਕਿਲ ਹੈ। ਅਸੀਂ ਤਾਂ ਪਰੇਸ਼ਾਨ ਹੋ ਕੇ ਬੇਨਤੀ ਕਰਦੇ ਹਾਂ ਅਸੀਂ ਇਹੀ ਬੇਨਤੀ ਕਰਦੇ ਹਾਂ, ਮੰਗ ਕਰਦੇ ਹਾਂ ਹੱਥ ਜੋੜ ਕੇ ਕਿ ਸਾਨੂੰ ਇਸ ਸਮੱਸਿਆ ਤੋਂ ਨਿਜਾਤ ਦਵਾਈ ਜਾਵੇ। ਜਿਹੜਾ ਆਹ ਕੂੜਾ ਆ ਰਿਹਾ ਹੈ, ਅਗਰ ਕੂੜੇ ਦਾ ਡੰਪ ਬਣਿਆ ਹੋਇਆ ਤਾਂ ਇਹਨੂੰ ਯੂਜ਼ ਕਰੋ। ਕੂੜੇ ਨੂੰ ਕੂੜੇ ਦੇ ਡੰਪ ਦੇ ਵਿੱਚ ਰੱਖਣਾ ਚਾਹੀਦਾ, ਇਸ ਤਰ੍ਹਾਂ ਸੜਕ ਤੇ ਸੱਟਣ ਦਾ ਤਾਂ ਕੋਈ ਮਤਲਬ ਨਹੀਂ ਹੈ।
ਇਹ ਕੂੜਾ ਆ ਕਿੱਥੋਂ ਰਿਹਾ ਜੀ? ਕੌਣ ਸੁੱਟ ਰਿਹਾ?
ਇਹ ਪੂਰੇ ਸ਼ਹਿਰ ਦਾ ਹੀ ਜੀ,
ਪ੍ਰਸ਼ਾਸਨ ਸਟਾ ਰਿਹਾ ਜੀ, ਕਮੇਟੀ ਵਾਲੇ ਸਿੱਟ ਰਹੇ।
ਪੂਰੇ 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 ਸ਼ਹਿਰ ਦਾ ਕੂੜਾ ਹੈ ਜੀ ਇਹ। ਇਹ ਸੰਘਣੀ ਆਬਾਦੀ ਵਾਲਾ ਏਰੀਆ ਹੈ ਜੀ, ਛੋਟੇ ਛੋਟੇ ਬੱਚੇ ਨੇ, ਪਹਿਲਾਂ ਹੀ ਇੱਥੇ ਸਫਾਈ ਦੀ ਬੜੀ ਘਾਟ ਆ। ਦੂਸਰਾ, ਇਹ ਬਿਮਾਰੀਆਂ ਸਾਡੇ ਬੱਚਿਆਂ ਨੂੰ ਮੁਫਤ ਦੇ ਵਿੱਚ ਮਿਲੀਆਂ ਜਾ ਰਹੀਆਂ, ਸਾਡੇ ਬਜ਼ੁਰਗਾਂ ਨੂੰ ਮਿਲੀਆਂ ਜਾ ਰਹੀਆਂ। ਅਵਾਰਾ ਕੁੱਤਿਆਂ ਦਾ ਆਤੰਕ ਹੈ, ਇਹ ਸੜਕ ਤੋਂ ਤੁਸੀਂ ਲੰਘ ਨਹੀਂ ਸਕਦੇ, ਇੰਨਾ ਬੁਰਾ ਹਾਲ ਹੈ ਜੀ। ਇਹ ਸਾਰੇ ਸ਼ਹਿਰ ਦਾ ਕੂੜਾ ਆ, ਇਹ ਮੁਹੱਲਿਆਂ ਦਾ ਕੂੜਾ ਨਹੀਂ ਹੈ ਜੀ। ਇਹ ਸਾਡੇ ਮੁਹੱਲੇ ਦੇ ਵਿੱਚ ਇੱਕ ਭਾਈ ਸਾਹਿਬ ਆਉਂਦੇ ਆ ਸਫਾਈ ਸੇਵਕ, ਉਹ ਇਕੱਲੇ ਇਕੱਲੇ ਘਰ ਤੋਂ ਕੂੜਾ ਕਲੈਕਟ ਕਰਦੇ ਆ। ਪਰ ਬਹੁਤ ਸਾਰੇ ਸਾਡੇ ਦੋਸਤ ਜਾਂ ਮਿੱਤਰ ਕਹਿੰਦੇ ਵੀ ਤੁਹਾਡਾ ਕੂੜਾ, ਇੰਨਾ ਕੂੜਾ 150 ਘਰਾਂ ਦਾ ਨਹੀਂ ਹੋ ਸਕਦਾ ਜੀ, ਇਹ ਪੂਰੇ ਸ਼ਹਿਰ ਦਾ ਕੂੜਾ ਜੀ ਇਹ। ਧੰਨਵਾਦ।
ਠੀਕ ਹੈ, thank you. ਸਾਡੇ ਵਿੱਚ ਮੌਜੂਦ ਨੇ ਗੁਰਨਾਮ ਸਿੰਘ ਗਾਮਾ ਜੀ। ਗਾਮਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਤਾਂ ਜੀ ਤਰਲੇ ਕੱਢ ਕੱਢ ਕੇ ਥੱਕ ਗਏ। ਇਹਨਾਂ ਨੇ ਸਾਡਾ ਕੰਮਕਾਰ ਸਾਡੇ ਮਾਰਕੀਟ ਦੇ, ਮੀਟ ਮਾਰਕੀਟ ਦੇ ਜਮਾਂ ਹੀ ਫੇਲ ਕਰਤੇ। ਮੇਨ ਮੀਟ ਮਾਰਕੀਟ ਦੇ ਰਾਹ ਦੇ ਉੱਤੇ, ਸੜਕ ਦੇ ਉੱਪਰ, ਮੇਨ ਸੜਕ ਦੇ ਉੱਪਰ ਕੂੜਾ ਸਟਾ ਰਿਹਾ ਪ੍ਰਸ਼ਾਸਨ। ਕਮੇਟੀ ਕੋਈ ਸੁਣਵਾਈ ਨਹੀਂ ਕਰ ਰਹੀ। ਈਓ ਸਾਹਿਬ ਨੇ ਸਾਨੂੰ ਕਈ ਵਾਰੀ ਲਿਖ ਕੇ ਵੀ ਦੇਤਾ, ਉਹਦੇ ਬਾਵਜੂਦ ਵੀ ਅਸੀਂ ਕਦੇ ਐਮਸੀ ਨੂੰ ਪਾਉਂਦੇ ਹਾਂ, ਕਦੇ ਐਮਐਲਏ ਨੂੰ ਪਾਉਂਦੇ ਹਾਂ। ਸਾਰੇ ਪ੍ਰਸ਼ਾਸਨ ਦੀ ਅਸੀਂ ਮਿੰਨਤਾਂ ਕਰ ਕਰ ਥੱਕ ਗਏ। ਧੱਕੇ ਨਾਲ ਨਜਾਇਜ਼ ਤੌਰ ਤੇ ਉੱਤੇ ਕੂੜਾ ਸਿੱਟਿਆ ਜਾ ਰਿਹਾ ਹੈ। ਨਾ ਤਾਂ ਉਹ ਸਾਡਾ ਸ਼ਹਿਰ ਸਾਫ਼ ਸੁਥਰਾ ਕਰਾਉਣ ਦੀ ਬਜਾਏ ਸਾਡੇ ਮੂਹਰੇ ਜਾਣ ਕੇ ਧੱਕੇ ਨਾਲ ਗੰਦ ਸਟਾ ਰਿਹਾ ਪ੍ਰਸ਼ਾਸਨ।
ਇਹ ਕਿਉਂ ਸਟਾ ਰਹੇ, ਤੁਹਾਨੂੰ ਕੀ ਲੱਗਦਾ ਹੈ?
ਸਾਡੇ ਪਤਾ ਨਹੀਂ ਹੁਣ ਸਾਡੇ ਤੋਂ ਕੀ ਵੈਰ ਕੱਢਣਾ ਇਹਨਾਂ ਨੇ, ਲੋਕਾਂ ਦੇ ਬੱਚੇ ਭੁੱਖੇ ਮਾਰਨੇ ਨੇ ਇਹਨਾਂ ਨੇ, ਹੋਰ ਕੀ ਕਰਨਾ। ਸਾਡੇ ਕੰਮ ਤਾਂ ਫੇਲ ਹੋ ਗਏ ਮਾਰਕੀਟ ਦੇ। ਤੁਸੀਂ ਦੇਖੋ ਆਲੇ ਦੁਆਲੇ ਖੜ ਕੇ ਦੇਖੋ, ਕੋਈ ਬੁਰਾ ਹਾਲ ਹੈ।
ਤੁਸੀਂ ਮੰਗ ਕੀ ਕਰਦੇ ਹੋ?
ਸਾਡੀ ਮਾਰਕੀਟ ਦੁਕਾਨਾਂ ਨੇ ਸਾਡੀਆਂ ਮੀਟ ਦੀਆਂ। ਸਾਡੇ ਕੋਲੋਂ ਹੁਣ ਕਿਹਨੇ ਆਉਣਾ ਸਾਡੇ ਕੋਲ? ਕਸਟਮਰ ਬਹੁਤ ਘੱਟ ਗਿਆ, ਜਮਾਂ ਹੀ ਜ਼ੀਰੋ ਹੋ ਗਿਆ ਕੰਮ।
ਹਾਂ, ਕਿਉਂਕਿ ਆਲੇ ਦੁਆਲੇ ਮੀਟ ਦੀਆਂ ਦੁਕਾਨਾਂ ਵੀ ਖੁੱਲ੍ਹ ਗਈਆਂ ਨੇ।
ਆਲੇ ਦੁਆਲੇ ਮੀਟ ਦੀਆਂ ਨਜਾਇਜ਼ ਦੁਕਾਨਾਂ ਖੁੱਲੀਆਂ ਪਈਆਂ ਨੇ, ਕੋਈ ਧਿਆਨ ਨਹੀਂ ਦੇ ਰਿਹਾ ਪ੍ਰਸ਼ਾਸਨ।
ਠੀਕ ਹੈ ਗਾਮਾ ਜੀ,
ਠੀਕ ਹੈ ਨਾ, ਲੋਲੀਪੌਪ ਦੇ ਰਹੇ ਨੇ ਸਾਰਿਆਂ ਨੂੰ। ਨਜਾਇਜ਼ ਤੌਰ ਤੇ ਨਜਾਇਜ਼ ਧੱਕਾ ਹੋ ਰਿਹਾ ਸ਼ਰੇਆਮ। ਦੇਖੋ ਤੁਸੀਂ ਸੜਕ ਦੇ ਉੱਪਰ ਹਾਲ ਤਾਂ ਦੇਖੋ ਕੀ ਕਰਿਆ ਪਿਆ।
Thank you. ਪ੍ਰਧਾਨ ਜੀ, ਤੁਹਾਡਾ ਸਵਾਗਤ ਹੈ JC News 'ਚ। ਪ੍ਰਧਾਨ ਜੀ, ਜਿਹੜਾ ਮੀਟ ਮਾਰਕੀਟ ਕੋਲ ਕਚਰਾ ਪਿਆ ਵਾ ਤੇ ਉਧਰ ਦੇ ਬਸ਼ਿੰਦੇ ਜਿਹੜੇ ਇਤਰਾਜ਼ ਕਰ ਰਹੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਗੋਲਡੀ, ਚਲ ਬਹੁਤ ਵਧੀਆ ਉਪਰਾਲਾ ਤੁਹਾਡਾ, ਤੁਸੀਂ ਮੈਨੂੰ ਇਸ ਬਾਰੇ ਜਾਣੂ ਕਰਾਇਆ। ਕੋਈ ਗੱਲ ਨਹੀਂ, ਜਿਹੜੀ ਵੀ ਕਿਤੇ ਕਚਰਾ ਪਿਆ, ਸੰਬੰਧਿਤ ਅਧਿਕਾਰੀਆਂ ਨਾਲ ਉਹਨਾਂ ਨੂੰ ਮੌਕਾ ਚੈੱਕ ਕਰਾਉਂਦੇ ਆ। ਮੌਕਾ ਚੈੱਕ ਕਰਾਉਣ ਤੋਂ ਬਾਅਦ ਜਿੰਨੀ ਵੀ ਸਫਾਈ ਦਾ ਪ੍ਰੋਗਰਾਮ ਆ, ਉਹ ਆਰੰਭ ਦਿੱਤਾ ਜਾਏਗਾ। ਛੇਤੀ ਸਫਾਈ ਕਰਾ ਦਿੱਤੀ ਜਾਵੇ।
ਠੀਕ ਹੈ, thank you ਜੀ।